ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਚੰਗੇ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਣੀ ਆਲੂ ਦੀ ਫਸਲ ਆ। ਆਲੂ ਦੀ ਫਸਲ ਤਕਰੀਬਨ 38 ਕੁ ਦਿਨਾਂ ਦੀ ਹੋ ਚੁੱਕੀ ਆ ਤੇ ਹੁਣ ਤੱਕ ਇਹਦੇ ਦੋ ਨੇ ਜਿਹੜੇ ਤਾਕਤ ਵਾਲੀ ਸਪਰੇਅ ਆਪਾਂ ਕਰ ਚੁੱਕੇ ਆ ਤੇ ਗਰੋਥ ਚੰਗੀ ਆ ਇਸ ਵਾਰੀ ਆਲੂਆਂ ਦੀ ਤੇ ਸਾਰੇ ਕਿਸਾਨ ਭਰਾਵਾਂ ਦੇ ਆਲੂ ਚੰਗੇ ਹੀ ਹੋਣਗੇ। ਇਸ ਵਾਰੀ ਜਿਹੜਾ ਮੌਸਮ ਆ ਆਲੂ ਦੇ ਫੇਵਰ 'ਚ ਆ ਤੇ ਆਲੂ ਦੀ ਗਰੋਥ ਆ ਜਿਹੜੀ ਚੰਗੀ ਆ। ਤੇ ਕਿਸਾਨ ਭਰਾਵੋ, ਕਿਤੇ ਆਲੂ ਦੀ ਹੁਣ ਬਿਜਾਈ ਵੀ ਹੋ ਰਹੀ ਆ, ਤਕਰੀਬਨ ਅੱਜ 18 ਨਵੰਬਰ ਹੋ ਚੁੱਕਿਆ ਤੇ ਕਿਤੇ ਪਟਾਈ ਵੀ ਹੋ ਰਹੀ ਆ। ਹੁਸ਼ਿਆਰਪੁਰ ਏਰੀਆ ਹੋ ਗਿਆ, ਮਾਛੀਵਾੜਾ ਏਰੀਆ ਹੋ ਗਿਆ, ਉੱਥੇ ਆਲੂ ਦੀ ਪਟਾਈ ਸ਼ੁਰੂ ਵੀ ਹੋ ਚੁੱਕੀ ਆ, ਕੱਚੇ ਆਲੂ ਉੱਥੇ ਪਟਾਈ ਕੀਤੀ ਜਾਂਦੀ ਆ। ਤੇ ਕਿਸਾਨ ਭਰਾ ਬਾਰ-ਬਾਰ ਇਹ ਗੱਲ ਤੋਂ ਬਹੁਤ ਜ਼ਿਆਦਾ ਡਿਸਕਸ ਕਰਦੇ ਨੇ, ਰਹਿੰਦੇ ਨੇ ਵੀ ਝੋਨੇ ਦੇ ਝਾੜ ਘੱਟ ਰਹੇ ਨੇ, ਆਮਦਨ ਉਹਦੇ ਵਿੱਚੋਂ ਖਰਚੇ ਜ਼ਿਆਦੇ ਹੋ ਗਏ ਤੇ ਆਮਦਨ ਘੱਟ ਰਹੀ। ਕੀ ਅੱਗੇ ਜਾ ਕੇ ਆਲੂਆਂ ਤੋਂ ਬਾਅਦ ਮੱਕੀ ਆ ਜਿਹੜੀ ਕਾਮਯਾਬ ਹੋਵੇਗੀ? ਦੇਖੋ, ਮੱਕੀ ਕਾਮਯਾਬ ਹੋ ਜਾਂਦੀ ਆ, ਕੋਈ ਦੋ ਚਿੱਤੀ ਰਾਏ ਨਹੀਂ ਹੈਗੇ। ਕਈ ਵਾਰੀ ਓਪਨ ਮਾਰਕੀਟ ਵਿੱਚ ਮੱਕੀ ਦੇ ਜਿਹੜੇ ਰੇਟ ਨੇ ਘੱਟ ਜਾਂਦੇ ਨੇ। ਪਿਛਲੇ ਸਾਲ ਇਦਾਂ ਹੀ ਹੋਇਆ ਆ, ਬਾਰਿਸ਼ਾਂ ਪੈਣ ਕਰਕੇ ਮੱਕੀ ਦੇ ਰੇਟ ਘੱਟ ਲੱਗਦੇ ਰਹੇ ਨੇ ਤੇ ਕਿਸਾਨ ਦੇ ਜਿਹੜੀ ਮੱਕੀ ਦੇ ਵਿੱਚੋਂ ਆਮਦਨ ਆ ਘੱਟ ਰਹੀ ਆ। ਇਸ ਲਈ ਕਿਸਾਨ ਭਰਾਵੋ, ਜੇਕਰ ਤੁਹਾਡਾ ਅਗੇਤਾ ਆਲੂ ਦੀ ਪਟਾਈ ਹੋ ਰਹੀ ਆ ਨਵੰਬਰ ਦੇ ਮਹੀਨੇ, ਦਸੰਬਰ ਦੇ ਮਹੀਨੇ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ, ਤਾਂ ਉੱਥੇ ਤੁਸੀਂ ਕਣਕ ਦੀ ਬਿਜਾਈ ਕਰ ਸਕਦੇ ਹੋ। ਹੁਣ ਕਣਕ ਦੇ ਬੀਜ ਬਹੁਤ ਆਉਂਦੇ ਨੇ ਮਾਰਕੀਟ ਦੇ ਵਿੱਚ, ਅਗਲਾ ਕਹਿ ਦਿੰਦਾ ਵੀ 15 ਕੁਇੰਟਲ ਦੀ ਕਣਕ ਨਿਕਲਣੀ ਆ ਕਿੱਲੇ 'ਚ, ਉਹਦਾ ਕੀ ਆਪਾਂ ਨੂੰ ਆਮਦਨ ਹੋਣੀ ਆ। ਪਰ ਕਣਕ ਦੇ ਬੀਜ ਐਸੇ ਨੇ ਜਿਹੜੇ ਕਿ ਆਪਾਂ ਨੂੰ 25 ਕੁਇੰਟਲ ਤੱਕ ਵੀ ਝਾੜ ਦੇ ਸਕਦੇ ਨੇ, ਪਰ ਉਹਦੀ ਸ਼ਰਤ ਇਹ ਆ ਵੀ ਉਹ ਬੀਜ ਆਪਾਂ ਨੂੰ ਸਹੀ ਚੋਣ ਹੋ ਜਾਵੇ। ਅੱਜ ਮੈਂ ਤੁਹਾਨੂੰ ਇੱਕੋ ਇੱਕ ਬੀਜ ਰਿਕਮੈਂਡ ਕਰ ਰਿਹਾ, ਉਹ ਹੈਗਾ ਸਰਤਾਜ। Rassi ਕੰਪਨੀ ਵਾਲਿਆਂ ਦਾ ਸਰਤਾਜ ਬੀਜ ਆ, ਬਹੁਤ ਸੋਹਣਾ ਬੀਜ ਆ। ਪਿਛਲੇ 2 ਸਾਲ ਤੋਂ ਇਹ ਚੱਲਦਾ ਆ ਰਿਹਾ, ਐਤਕੀਂ ਤੀਸਰਾ ਸਾਲ ਆ ਇਹਦਾ। ਤੇ ਆਪਾਂ ਵੀ ਇਹਦੀ ਬਿਜਾਈ ਕੀਤੀ ਆ ਤੇ ਇਹਦੀ ਜਿਹੜੀ ਬਿਜਾਈ ਆ 15 ਨਵੰਬਰ ਤੋਂ ਸ਼ੁਰੂ ਹੋ ਕੇ ਲੋਹੜੀ ਤੱਕ ਇਹਦੀ ਬਿਜਾਈ ਕਰ ਸਕਦੇ ਆ। ਤੇ ਇਹ ਇੱਕ Rassi ਦਾ ਐਸਾ ਕੰਪਨੀ ਦਾ ਬੀਜ ਆ ਸਰਤਾਜ, ਜਿਹਦੇ ਵਿੱਚ ਗਰਮੀ ਨੂੰ ਸਹਿਣਸ਼ੀਲਤਾ ਦੀ ਵਧੇਰੇ ਆ। ਜੇਕਰ ਆਪਾਂ ਹੋਰ ਬੀਜ ਜਿਹੜੇ ਬੀਜਦੇ ਆ ਪਛੇਤੀਆਂ ਵੈਰਾਈਟੀਆਂ, ਜੇਕਰ ਮਾਰਚ ਮਹੀਨੇ ਗਰਮੀ ਪੈ ਜਾਵੇ ਤਾਂ ਉਹਨਾਂ ਦੇ ਝਾੜ ਆ ਜਿਹੜੇ ਨਹੀਂ ਆਉਂਦੇ। ਤੇ ਇਸੇ ਕਰਕੇ ਜਿਹੜੇ ਹੁਣ ਆਲੂ ਵਾਲੇ ਵੀਰ ਨੇ ਹਨਾ, ਉਹਨਾਂ ਨੇ ਆਲੂ ਤੋਂ ਬਾਅਦ ਕਣਕ ਦੀ ਬਿਜਾਈ ਕਰਨੀ ਆ ਤਾਂ ਉਹ ਸਰਤਾਜ ਬੀਜ ਜਿਹੜਾ ਬਿਜਾਈ ਕਰਨਗੇ, ਉਹਦਾ ਨਿਸਾਰਾ ਜਿਹੜਾ ਲੇਟ ਜਾਊਗਾ। ਪਰ ਸਰਤਾਜ ਬੀਜ ਦੇ ਵਿੱਚ ਇਹ ਖਾਸੀਅਤ ਆ, ਜਿਹੜਾ ਨਿਸਾਰਾ ਜਾ ਕੇ ਮਾਰਚ ਚ ਆਉਣਾ, ਉਹਨੂੰ ਗਰਮੀ ਜੇਕਰ ਪੈਂਦੀ ਆ ਤਾਂ ਕੋਈ ਵੀ ਅਸਰ ਨਹੀਂ ਹੋਵੇਗਾ, ਝਾੜ ਨੇ ਜਿਹੜੇ ਉਹ ਅਗੇਤੀ ਕਣਕ ਦੇ ਬਰਾਬਰ ਹੀ ਆਉਣਗੇ। ਕਿਸਾਨ ਭਰਾਵੋ, ਇਸ ਲਈ ਜੇਕਰ ਆਪਾਂ ਹੁਣ ਕਣਕ ਦੀ ਬਿਜਾਈ ਕਰਨੀ ਆ ਤਾਂ ਉਹ ਚੰਗੀ ਕਣਕ ਦੀ ਬਿਜਾਈ ਬੀਜ ਆ ਜਿਹੜੀ ਚੋਣ ਕੀਤੀ ਜਾਵੇ। ਕਣਕ ਢੋਲਾਂ ਵਿੱਚੋਂ ਕੱਢ ਕੇ ਵੀ ਬੀਜ ਸਕਦੇ ਆ, ਕੋਈ ਦੋ ਚਿੱਤੇ ਰਾਏ ਨਹੀਂ ਹੈਗੀ। ਪਰ ਜਿਹੜੇ ਬੀਜ ਇੱਕ ਸਮੇਂ ਲਈ ਬਣੇ ਨੇ, ਇੱਕ ਸਪੈਸ਼ਲ ਸਮੇਂ ਦੇ ਲਈ ਬਣੇ ਨੇ ਉਹ ਬੀਜ, ਜਦੋਂ ਆਪਾਂ ਉਹਨਾਂ ਦੀ ਬਿਜਾਈ ਕਰਾਂਗੇ ਤਾਂ ਉੱਥੇ ਆਪਾਂ ਨੂੰ ਉਹਦੇ ਜਿਹੜੀ ਆਊਟਪੁੱਟ ਆ ਜ਼ਿਆਦਾ ਮਿਲੇਗੀ। ਤੇ ਕੰਪਨੀਆਂ ਦੇ ਬਹੁਤ ਵੱਡੀਆਂ ਰਿਸਰਚ ਕਰਦੀਆਂ ਨੇ ਤੇ ਸਮੇਂ ਦੇ ਨਾਲ, ਗਰਮੀ ਦੇ ਨਾਲ ਸਹਿਣਸ਼ੀਲਤਾ ਰੱਖਣ ਦੇ ਲਈ ਉਹ ਨਵੇਂ-ਨਵੇਂ ਬੀਜ ਆ ਜਿਹੜੇ ਲੈ ਕੇ ਆਉਂਦੀਆਂ ਨੇ। ਕਿਸਾਨ ਭਰਾਵੋ, ਬਾਕੀ ਫਸਲਾਂ ਨਾਲੋਂ ਕਣਕ ਦੀ ਫਸਲ ਇੱਕ ਐਸੀ ਫਸਲ ਆ ਜਿਸ ਤੇ ਖਰਚਾ ਸਭ ਤੋਂ ਘੱਟ ਹੁੰਦਾ ਆ। ਆਪਾਂ ਹੁਣ ਝੋਨੇ ਤੇ ਵੀ ਖਰਚਾ ਕਰਕੇ ਦੇਖ ਲਿਆ, ਆਊਟਪੁੱਟ ਸਾਰਿਆਂ ਦੀ ਘੱਟ ਨਿਕਲੀ ਆ। ਤੇ ਇਸੇ ਤਰ੍ਹਾਂ ਜੇਕਰ ਅੱਗੇ ਆਪਾਂ ਮੱਕੀ ਤੇ ਵੀ ਆਲੂਆਂ ਤੋਂ ਬਾਅਦ, ਮਟਰਾਂ ਤੋਂ ਬਾਅਦ, ਗੰਨੇ ਤੋਂ ਬਾਅਦ ਇੰਨੇ ਖਰਚੇ ਕਰਾਂਗੇ, ਆਊਟਪੁੱਟ ਜੇ ਘੱਟ ਨਿਕਲੇ ਫੇਰ?
ਮੱਕੀ ਇੱਕ ਐਸੀ ਫਸਲ ਆ, ਪੈਦਾਵਾਰ ਤੁਸੀਂ ਬਹੁਤ ਸੋਹਣੀ ਕਰ ਲਓਗੇ, ਪਰ ਜਿਹੜਾ ਉਹਦਾ ਰੇਟ ਆ ਉਹ ਓਪਨ ਮਾਰਕੀਟ ਰੇਟ ਆ, ਉੱਥੇ ਜਾ ਕੇ ਆਪਣਾ ਕਿਸਾਨ ਆ ਜਿਹੜਾ ਦਮ ਤੋੜ ਜਾਂਦਾ। ਇਸ ਲਈ ਕਿਸਾਨ ਭਰਾਵੋ, ਜਿੰਨਾ ਆਲੂ ਅਗੇਤਾ ਆ ਰਿਹਾ, ਮਟਰ ਅਗੇਤਾ ਆ ਰਿਹਾ, ਗੰਨੇ ਦੀ ਫਸਲ ਅਗੇਤੀ ਆ ਰਹੀ ਆ, ਉੱਥੇ ਕਣਕ ਦੀ ਬਿਜਾਈ ਕਰੋ। ਸਰਤਾਜ ਬੀਜ ਇੱਕ ਐਸਾ ਬੀਜ ਆ ਜਿਹੜਾ ਕਿ ਪਛੇਤੀਆਂ ਵੈਰਾਈਟੀਆਂ ਲਈ ਵਰਦਾਨ ਆ, ਵਰਦਾਨ। ਤੇ ਰਾਸੀ ਕੰਪਨੀ ਵੱਲੋਂ ਇਹ ਜਾਰੀ ਕੀਤਾ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 2 ਸਾਲ ਹੋ ਗਏ ਇਹਨੂੰ ਮਾਰਕੀਟ 'ਚ ਆਏ ਹੋਏ, ਐਤਕੀਂ ਤੀਸਰਾ ਸਾਲ ਆ। ਤੇ ਜਿਹੜੀ ਇਹਦੇ ਦਾਣਿਆਂ ਦੀ ਕੁਆਲਿਟੀ ਆ, ਉਹ ਮੈਂ ਤੁਹਾਨੂੰ ਦਿਖਾਵਾਂ। ਦੇਖੋ ਕਿੰਨੇ ਨਿੱਗਰ ਦਾਣੇ ਨੇ, ਤੇ ਮੈਨੂੰ ਇੱਥੇ ਹੱਥ ਤੇ ਫੀਲ ਹੋ ਰਿਹਾ ਜਦੋਂ ਚੱਕਦੇ ਆ। ਨਿੱਗਰ ਬੀਜ ਬੀਜਾਂਗੇ, ਨਿੱਗਰ ਦਾਣੇ ਹੀ ਉਤਪੰਨ ਕਰਾਂਗੇ ਤੇ ਝਾੜ ਚੰਗੇ ਪਾਵਾਂਗੇ। ਵਾਰ-ਵਾਰ ਮੈਂ ਕਿਸਾਨ ਭਰਾਵੋ ਤੁਹਾਨੂੰ ਇਹੀ ਗੱਲ ਕਹਾਂਗਾ, ਕਣਕ ਘੱਟ ਖਰਚੇ ਵਾਲੀ ਫਸਲ ਆ। ਜੇਕਰ ਆਪਾਂ ਇਹ ਅਪਣਾਉਂਦੇ ਜਾਵਾਂਗੇ ਤਾਂ ਆਪਾਂ ਨੋ ਟੈਨਸ਼ਨ ਹੋ ਕੇ ਤਾਂ ਜਿਹੜੀ ਆਲੂਆਂ ਤੋਂ ਬਾਅਦ, ਮਟਰਾਂ ਤੋਂ ਬਾਅਦ, ਆਲੂ ਗੰਨੇ ਤੋਂ ਬਾਅਦ ਉਹਦੇ ਵਿੱਚ ਜਿਹੜੀ ਕਣਕ ਦੀ ਪੈਦਾਵਾਰ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।